ਔਰ ਇੱਕ ਪਾਸੇ ਅੱਜ ਇਸ ਤਰ੍ਹਾਂ ਅੱਜ ਵੈਕੁੰਠ ਸਤਸੰਗ ਦਾ ਆਨੰਦ ਹੈ, ਭਗਵਾਨ ਦਾ ਇੱਥੇ ਵਾਸਾ ਹੈ। ਇੱਥੇ ਅੱਜ ਲੁਕਿਆ ਛਿਪਿਆ ਸਿੱਖ ਤੇ ਗੁਰੂ ਦੇ ਅੰਦਰ ਮੱਧ ਵਿੱਚ ਪਰਮੇਸ਼ਰ ਬੈਠਾ ਹੈ, ਪਰ ਕਿਸੇ ਭਾਗਾਂ ਵਾਲਿਆਂ ਨੂੰ ਉਸ ਦੇ ਦਰਸ਼ਨ ਹੁੰਦੇ ਹਨ। ਮੁਖਾਤਬ ਕੀਤਾ ਹੈ, ਜਹ kirtan ਤੇਰਾ ਸਾਧੂ ਗਾਵਹਿ ਤਹ ਮੇਰਾ ਮਨ ਲਾਗੈ। ਹੇ ਨਾਰਦ, ਭਗਵਾਨ ਕਹਿੰਦੇ ਹਨ, Gurbani ਵੀ ਪਿਆਰ ਨਾਲ ਜਿੱਥੇ kirtan ਸਾਧੂ ਕਰਦੇ ਨੇ ਉੱਥੇ ਗੱਲ ਤਾਂ ਹੋਰ ਪੁਰੀਆਂ ਬੜੀਆਂ ਹਨ, ਬੈਕੁੰਠ ਬੜੇ ਹਨ, ਕਰੋੜਾਂ ਬੈਕੁੰਠਾਂ ਨੂੰ ਛੱਡ ਕੇ, ਸਾਰੇ ਭਵਨਾਂ ਨੂੰ ਛੱਡ ਕੇ ਜਿੱਥੇ ਸਾਧੂ kirtan ਕਰਦੇ ਹੋਣ ਉਹਨਾਂ ਦੇ ਮੱਧ ਵਿੱਚ ਜਾ ਕੇ ਮੈਂ ਸੰਤਾਂ ਦਾ kirtan ਸੁਣਿਆ ਕਰਦਾ ਹਾਂ। ਬਈ ਹਰ ਜਸ ਕਰਦੇ ਨੇ ਸੰਤ ਜਿੱਥੇ ਪਿਆਰੇ, ਉੱਥੇ ਮੇਰਾ ਮਨ ਲੱਗਦਾ। ਹਰ ਜਸ ਕਰਦੇ ਨੇ ਸੰਤ ਜਿੱਥੇ ਪਿਆਰੇ, ਉੱਥੇ ਮੇਰਾ ਮਨ ਲੱਗਦਾ। ਹਰ ਜਸ ਕਰਦੇ ਨੇ ਨੇ ਸੰਤ, ਹਰ ਜਸ ਕਰਦੇ ਨੇ ਸੰਤ ਜਿੱਥੇ ਪਿਆਰੇ, ਸੰਤ ਜਨ ਪਿਆਰੇ, ਭਈ ਉੱਥੇ ਮੇਰਾ ਮਨ ਲੱਗਦਾ। ਹਰ ਜਸ ਕਰਦੇ ਨੇ ਸੰਤ ਜਿੱਥੇ, ਉੱਥੇ ਮੇਰਾ ਮਨ ਲੱਗਦਾ। ਹਰ ਜਸ ਕਰਦੇ ਨੇ ਸੰਤ ਪਿਆਰੇ ਜੀ, ਉੱਥੇ ਮੇਰਾ ਮਨ ਲੱਗਦਾ ਮੇਰੇ ਪਿਆਰੇ, ਉੱਥੇ ਮੇਰਾ ਮਨ ਲੱਗਦਾ। ਕਰ ਜਸ ਕਰਦੇ ਨੇ ਸੰਤ ਜਿੱਥੇ ਪਿਆਰੇ ਸੰਤ ਜਨ ਪਿਆਰੇ, ਉੱਥੇ ਮੇਰਾ ਮਨ ਲੱਗਦਾ। ਕਰ ਜਸ ਕਰਦੇ ਨੇ ਸੰਤ ਜਨ ਪਿਆਰੇ, ਉੱਥੇ ਮੇਰਾ ਮਨ ਲੱਗਦਾ। ਕਰ ਜਸ ਕਰ ਜਸ ਕਰਦੇ ਨੇ ਸੰਤ। ਗੁਰੂ ਸਾਹਿਬ ਬਾਣੀ ਵਿੱਚ ਵੀ ਕਿਹਾ, ਮੋਹਰ ਲਾਈ ਹੈ, ਜਹ kirtan ਤੇਰਾ ਸਾਧੂ ਗਾਵੇ। ਉੱਥੇ ਸੋਲ੍ਹਵਾਂ ਛੱਕਾ ਆਸਾ ਦੀ ਵਾਰ ਰੋਜ਼ ਪੜ੍ਹਿਆ ਕਰਦੇ ਆ। ਕੋਈ ਗਾਵੇ ਰਾਗੀ ਨਾਦੀ ਵੇਦੀ ਬਹੁ ਭਾਂਤ, ਰਾਗਾਂ ਨਾਲ ਰਾਗੀ ਉੱਥੇ ਮਹਾਰਾਜ ਰਾਗੀਆਂ ਦੇ ਵਾਸਤੇ ਵੀ ਲਿਖ ਸਕਦੇ ਸੀ, ਨਾਦੀਆਂ ਨੂੰ ਵੀ ਵੇਦਾਂ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਇਹਦੇ ਅਰਥ ਵੀ ਵਿਚਾਰ ਨਾਲ ਸਮਾਂ ਦੂਰ ਲੱਗਦਾ ਹੈ, ਪਰ ਜਿੱਥੇ ਰੱਬ ਦੇ ਪਿਆਰੇ ਭੇਜੀ ਹੋਈ ਕੋਈ ਆਤਮਾ ਬੈਠੀ ਹੈ, ਭਗਵਾਨ ਦਾ ਦਰਸ਼ਨ, ਭਗਵਾਨ ਨੇ ਆਪਣੇ ਭਗਤ ਨਾਰਦ ਨੂੰ ਕਹਿਣਾ। ਇੱਕ ਦਿਨ ਨਾਰਦ ਸਾਰੀਆਂ ਪੁਰੀਆਂ ਵਿੱਚ ਗਿਆ ਮਿਲਣ ਵਾਸਤੇ, ਕਿ ਹੋ ਸਕਦਾ ਜਿਵੇਂ ਕਾਂਸ਼ੀ ਜੀ ਬੈਠੇ ਹੋਣ, ਰਿਸ਼ੀਕੇਸ਼ ਬੈਠੇ ਹੋਣ, ਹਰਿਦੁਆਰ ਬੈਠੇ ਹੋਣ ਭਗਵਾਨ, ਬ੍ਰਹਮਪੁਰੀ ਵਿੱਚ ਬੈਠੇ ਹੋਣ, ਬਿਸ਼ਨ ਸ਼ਿਵਪੁਰੀ ਇਤਿਆਦਿ ਔਰ ਇੰਦਰਪੁਰੀ, ਸਾਰੀਆਂ ਪੁਰੀਆਂ ਦੇਖ ਲਈਆਂ, ਸੁੰਨੀਆਂ ਪਈਆਂ ਸੀ। ਜਿਵੇਂ ਇੱਕ ਪੜ੍ਹੀ ਦਾ ਕਦੇ ਵੀ ਅੱਜ ਭਗਵਾਨ ਤੋਂ ਬਿਨਾਂ ਉਹੀ ਸੁੰਨੀਆਂ ਬਿਦਰ ਕੁੰਜ ਗਲੀਆਂ ਇੱਕ ਨੰਦ ਲਾਲ ਤੋਂ ਬਿਨਾਂ। ਉਹੀ ਦਵਾਰਕਾ ਹੈ, ਉਹੀ ਅਯੁੱਧਿਆ ਹੈ, ਉਹੀ ਪਟਨਾ ਸਾਹਿਬ ਤੇ ਆਨੰਦਪੁਰੀ ਹੈ। ਆਪਾਂ ਦਸ਼ਮੇਸ਼ ਜੀਆਂ ਦੇ ਦਰਸ਼ਨਾਂ ਨੂੰ ਜਾਂਦੇ ਹਾਂ, ਪਰ ਮਿਲਦੇ ਨੇ ਕਿਵੇਂ?
ਪੁਰੀਆਂ ਉਹੀ ਨੇ, ਪਰ ਇੱਕ ਦਸ਼ਮੇਸ਼ ਤੋਂ ਬਿਨਾਂ ਉਹ ਪੁੰਨੀ ਸੁੰਨੀ ਪਈ ਹੈ ਪੁਰੀ। ਠੀਕ ਹੈ ਕਿ ਸਾਡਾ ਸਾਖਸ਼ਾਤ ਦੇਖਣਾ ਹਾਜ਼ਰ ਹਜ਼ੂਰ ਭਗਵਾਨ ਤੋਂ ਬਿਨਾਂ ਸਾਰੀਆਂ ਪੁਰੀਆਂ ਸੁੰਨੀਆਂ ਪਈਆਂ ਸੀ। ਔਰ ਆਖਰ ਥੱਕ ਗਿਆ ਨਾਰਦ, ਕਹਿਣ ਲੱਗਿਆ ਚਲੋ ਹੁਣ ਇਕਾਦਸ਼ੀ ਵਰਤ ਵੀ ਮੇਰਾ ਰੱਖਿਆ ਉਹ ਪਾਲਨ ਕਰਨਾ, ਦਵਾਦਸ਼ੀਆਂ ਲੱਗ ਜੇ ਫਲ ਮਿਲਣਾ ਨਹੀਂ, ਚੱਲ ਕੇ ਭਗਵਾਨ ਨੂੰ ਬੁਲਵਾਓ। ਮੁੜ ਪਿਆ ਨਿਰਾਸ਼ ਹੋ ਕੇ। ਜਦੋਂ ਨਿਰਾਸ਼ ਮੁੜਿਆ, ਭਗਵਾਨ ਪਰਮੇਸ਼ਰ ਪਰਮਦੇਵ ਸਰੂਪ ਕਿਤੇ ਗਏ ਨਹੀਂ ਸੀ। ਨਾਰਦ ਕਹਿਣ ਲੱਗਿਆ ਮੈਂ ਜਿਹੜੀਆਂ ਪੁਰੀਆਂ ਤੇ ਵੀ ਗਿਆ ਕਿਤੇ ਆ ਰਸ ਆਏ ਨਹੀਂ ਹੈ। ਮੈਂ ਮੰਦਰਾਂ ਵਿੱਚ ਗਿਆ, ਬ੍ਰਹਮ ਵਿਸ਼ਨ ਸ਼ਿਵ ਪੁਰੀਆਂ ਵਿੱਚ, ਇੰਦਰਾ ਆਦਿਕ ਪੁਰੀਆਂ ਵਿੱਚ ਮੈਂ ਗਿਆ, ਪਰ ਆਹ ਆਵਾਜ਼ ਜਿੱਥੇ ਚਲੋ ਇੱਥੇ ਵੀ ਦੇਖ ਚੱਲਦੇ, ਉੱਥੇ ਥੋੜੇ ਬਹੁਤੇ ਸਤਸੰਗੀ ਪੁਰਸ਼ ਬੈਠੇ ਸਨ, ਪਰ ਇੱਕ ਪਾਸੇ kirtan ਹੋ ਰਿਹਾ। ਜਦੋਂ ਅੱਗੇ ਦੇਖਿਆ ਸੰਗਤ ਭਾਵੇਂ ਥੋੜੀ ਗਿਣਤੀ 'ਚ ਜੋ ਵੀ ਥੀ, ਕਿਆ ਮੁਨੀਸ਼ਵਰ ਲੋਕ ਹਜ਼ਾਰਾਂ ਦੀ ਗਿਣਤੀ 'ਚ ਹੋਵੇ ਜਾਂ ਸਤ ਗੁਪਤ ਲੋਕ ਬੈਠੇ ਸਨ, ਗੁਪਤ ਰੂਹਾਂ ਸ਼ਕਤੀਆਂ ਬੈਠੀਆਂ ਸਨ। ਗਾਵਨ ਤੁਧਨੋਂ ਪੌਣ ਪਾਣੀ ਬੈਸੰਤਰ ਗਾਵੇ ਰਾਜਾ ਧਰਮ ਦੁਆਰੇ, ਕੌਣ ਕੌਣ ਗਾਉਂਦੇ ਨੇ ਉੱਥੇ। ਜੇ ਸੋਦਰ ਪੜੋ ਤਾਂ ਵਿਚਾਰ ਕਰੋ ਇੱਕ ਇੱਕ ਪੰਕਤੀ ਦੀ katha ਕਿਤਨੇ ਦਿਨ ਕੀਤੀ ਜਾ ਸਕਦੀ ਹੈ। ਪਰ ਇੱਥੇ ਮੈਂ ਹੁਣ ਕਿ ਸਰੋਤਿਆਂ ਵੱਲ ਤੱਕਿਆ, ਸੰਗਤ ਇੱਕ ਸਿੱਖ ਦੋ ਸਾਧ ਪੰਜੀ ਪਰਮੇਸ਼ਰ ਅੱਗੇ ਦੇਖੇ, ਮੱਧ ਵਿੱਚ ਉੱਥੇ ਭਗਵਾਨ ਚੌਂਕੜਾ ਲਾਈ kirtan ਸੁਣਦੇ
ਬੋਲੇ ਸੋ ਨਿਹਾਲ।
ਬੈਠੇ ਨੇ। ਨਾਰਦ ਜੀ ਕਹਿਣ ਲੱਗੇ ਵਾਹ ਵਾਹ ਵਾਹ, ਭਗਵਾਨ ਨਮਸਕਾਰ ਕੀਤੀ, ਕਿਆ ਕਮਾਲ ਦੀ ਗੱਲ ਹੈ, ਤੁਸੀਂ ਐਡੀਆਂ ਪੁਰੀਆਂ ਨੂੰ, ਬੈਕੁੰਠਾਂ ਨੂੰ, ਭਵਨਾਂ ਨੂੰ ਸਭ ਮੈਂ ਦੇਖ ਆਇਆ, ਚੱਕਰ ਕਟਿਆ, ਥੱਕ ਗਿਆ, ਤੇ ਤੁਸੀਂ ਇਹ ਥੋੜੇ ਜਿਹੇ ਬੰਦੇ ਬੈਠੇ ਨੇ, ਨਾ ਇੱਥੇ ਕੋਈ ਮੰਦਰ ਬਣਿਆ ਹੋਇਆ ਹੈ, ਨਾ ਬਿਲਡਿੰਗ ਹੈ ਕੋਈ ਚੰਗੀ, ਨਾ ਮਟੀਰੀਅਲ ਜਿਵੇਂ ਕੋਈ ਚੰਗੀ ਵਸਤੂ ਲੱਗੀ ਹੈ, ਇਹਨਾਂ ਲੋਕਾਂ ਵਿੱਚ ਬੈਠੇ ਹੋ। ਨਾਰਦ ਨੂੰ ਹੁਣ ਭਗਵਾਨ ਕਹਿੰਦੇ ਦਰਸ਼ਨਾਂ ਨੂੰ ਹੀ ਆਇਆ ਸੀ, ਹੇ ਨਾਰਦ, ਜੇ ਅੱਜ ਅੱਜ ਦੇ ਸਮੇਂ ਕਲਯੁਗ ਹੈ, ਜੇ ਮੇਰੇ ਪ੍ਰਤੱਖ ਦਰਸ਼ਨ ਜਿਵੇਂ ਧੰਨੇ ਨੇ ਪੱਥਰ ਵਿੱਚੋਂ ਪ੍ਰਗਟ ਕਰ ਲਿਆ ਹੈ, ਭਗਤ ਸੈਨ ਜੀਆਂ ਨੇ ਸਤ ਸੰਗਤ ਵਿੱਚੋਂ ਹੀ ਪ੍ਰਭੂ ਦੇ ਦਰਸ਼ਨ ਕਰ ਲਏ ਹਨ। ਇਉਂ ਮਾਨੋ ਜੇ ਤੈਂ ਮੇਰੇ ਅੱਜ ਦਰਸ਼ਨ ਪ੍ਰਤੱਖ ਕਰਨੇ ਹਨ, ਨਾ ਹੀ ਬਸਾਵਾਂ ਬੈਕੁੰਠ ਹੈ, ਮੈਂ ਬੈਕੁੰਠਾਂ ਵਿੱਚ ਨਹੀਂ ਰਹਿੰਦਾ। ਸੰਗ ਮਰਮਰ ਲੱਗਿਆ, ਇੱਥੇ ਕੋਈ ਸੋਨਾ ਲੱਗਿਆ ਹੋਵੇ, ਕੋਈ ਐਸੀ ਚਾਂਦੀ ਲੱਗੀ ਹੈ, ਹੀਰੇ ਮੋਤੀ ਰਤਨ ਜਵਾਹਰਾਤਾਂ ਨਾਲ ਪੂਰੀਆਂ ਜੜੀਆਂ ਪਈਆਂ ਹਨ। ਨਾਹੀ ਬਸਾਮਾ ਬੈਕੁੰਠ ਹੈ। ਹੋਰ ਕਿੱਥੇ ਹੋ? ਕਿ ਮੈਂ ਜੋਗੀਆਂ ਵਿੱਚ ਵੀ ਗਿਆ, ਰਿਸ਼ੀਕੇਸ਼ ਆਦਿਕ ਵੀ ਉੱਥੇ ਵੀ ਦਾਸ ਨੇ ਵੀ ਉਧਰ ਬੜੇ ਦਰਸ਼ਨ ਕੀਏ, ਰਿਹਾ ਵੀ ਆ ਮੈਂ ਤਾਂ ਉੱਥੇ ਗੁਫਾਵਾਂ ਵਿੱਚ ਵੀ ਰਹੇ। ਗੱਲ ਮੁਕਾਓ ਵੀ ਜੋਗੀ ਆਇਆ ਆਏ ਬੈਠੇ ਰਹਿਣਾ, ਮੈਂ ਦੇਖ ਦੇਖ ਹੈਰਾਨ ਹੋਣਾ, ਉਹਨਾਂ ਦੇ ਅਭਿਆਸ ਬਹੁਤ ਅਭਿਆਸੀ ਪੁਰਸ਼ ਬੈਠੇ ਹਨ, ਯੋਗ ਆਸ਼ਰਮ ਆਦਿ ਬਹੁਤ ਕੈਲਾਸ਼ਾਨੰਦ ਉੱਤੇ ਵੀ ਸਾਧੂ ਗੁਫਾਵਾਂ ਵਿੱਚ ਵੀ ਰਹੇ, ਉਹਨਾਂ ਨਾਲ ਵੀ ਰਹੇ। ਤੋ ਦੇਖਿਆ ਇਹ ਕਿਵੇਂ ਜੋਗੀਆਂ 'ਚ ਵੀ ਰਹਿੰਦੇ ਹੋ, ਜੋਗੀ ਹਿਰਦਿਅੰ ਨਚ। ਹੇ ਨਾਰਦ, ਮੈਂ ਚੌਵੀ ਘੰਟੇ ਜੋਗੀਆਂ ਦੇ ਹਿਰਦੇ ਵਿੱਚ ਵੀ ਨਹੀਂ ਰਹਿੰਦਾ ਹਾਂ, ਉੱਥੇ ਵੀ ਮੇਰਾ ਇੰਨਾ ਵਾਸਾ ਨਹੀਂ ਹੈ। ਉਹ ਅਭਿਆਸ ਕਰਦੇ ਨੇ ਸਿਰਫ, ਆਪੋ ਜਿਵੇਂ ਐਕਸਰਸਾਈਜ਼ਾਂ ਕਰਦੇ ਨੇ, ਕੋਈ ਫੁਲਵਾਨ ਮਿਹਨਤ ਕਰਦਾ ਹੈ, ਮਿਹਨਤ ਵਿੱਚ ਰੱਬ ਨਹੀਂ ਹੈ, ਉਹ ਦੂਰ ਹੈ ਕੰਮ ਜਿਸ ਵਾਸਤੇ ਮਿਹਨਤ ਐਕਸਰਸਾਈਜ਼ ਹੋ ਰਹੀ ਹੈ। ਸਾਧਨ ਸਾਧਨ ਬਿਨ ਸਾਧ, ਸਾਧ ਬਿਨ ਸਾਧਨ, ਸਾਧਨ ਬਿਨ ਸਾਧ ਨਹੀਂ। ਸਾਧਨਾ ਕਰ ਰਹੇ ਨੇ ਉਹ ਤਾਂ ਅਜੇ ਰੱਬ ਨੂੰ ਪ੍ਰਾਪਤ ਕਰਨ ਵਾਸਤੇ। ਜਿਵੇਂ ਕੋਈ ਕੋਰਸ ਕਰਦਾ ਹੈ ਕਿ ਮੈਨੂੰ ਉਹ ਡਿਗਰੀ ਮਿਲ ਜਾਵੇ, ਇਹ ਤਾਂ ਉਹ ਤਾਂ ਸਾਧਨ ਕਰਦੇ ਨੇ। ਜੋਗੀ ਹਿਰਦਿਅੰ ਨਚ, ਫਿਰ ਹੋਰ ਕਿੱਥੇ ਰਹਿੰਦੇ ਹੋ? ਮਦਾ ਵਰਤੰ ਯਦਾ ਗਾਇਤਰੀ। ਇਹਦਾ ਅਰਥ ਕੀ ਹੈ? ਜਿੱਥੇ ਨਿਸ਼ਕਾਮ ਨਿਰਵਾਣ, ਨਹੀਂ ਤਾਂ ਸਾਈਆਂ ਤੇ ਰਾਗੀ ਲੋਕਾਂ ਨੂੰ ਹੋਰ ਢਾਡੀ ਕਵੀਸ਼ਰ ਸਾਈਆਂ ਕਰਕੇ ਜਾਂਦੇ ਹਨ, ਆਪਦਾ ਟਾਈਮ ਦਿੰਦੇ ਨੇ, ਗਾਉਂਦੇ ਨੇ, ਪਰ ਨਹੀਂ, ਨਿਸ਼ਕਾਮ ਤੇ ਨਿਰਵਾਣ, ਜਿੱਥੇ ਕੋਈ ਲੈਣਾ ਦੇਣਾ ਨਹੀਂ ਹੈ, ਉਹ ਨਿਸ਼ਕਾਮ ਭਗਤੀ ਦੇ ਨਿਸ਼ਕਾਮ kirtan ਕਰਨ ਵਾਲੇ ਜਿੱਥੇ ਸੰਤ ਲੋਕ। ਮਦਾ ਭਗਤਾਂ ਯਦਾ ਗਾਇਤਰੀ ਤਤਰ ਤਤਸ਼੍ਰੇਮ ਹੈ ਨਾਰਦ ਹੈ। ਹੇ ਨਾਦਰ ਨਾਰਦ, ਜਿੱਥੇ ਨਿਸ਼ਕਾਮ ਤੇ ਨਿਰਵਾਣ kirtan ਕਰਨ ਵਾਲੇ ਸਾਧੂ, ਉਹਨਾਂ ਨੂੰ ਆਵਤ ਹਰਖ ਨੇ ਜਾਵਤ ਦੁੱਖ ਹੈ, ਨ ਵਿਆਪੈ ਮਨ ਰੋਗ ਨਹੀਂ। ਕਿਸੇ ਆਉਂਦੇ ਦੀ ਖੁਸ਼ੀ ਨਹੀਂ, ਜਾਂਦੇ ਦੀ ਗਮੀ ਨਹੀਂ, ਕੋਈ ਮਨ ਨੂੰ ਰੋਗ ਲੱਗਿਆ ਹੋਇਆ ਨਹੀਂ ਹੈ। ਮੈਂ ਤਾਂ ਉੱਥੇ ਬੈਠਾ ਜਿੱਥੋਂ ਨਿਸ਼ਕਾਮ kirtan ਕਰਦੇ ਨੇ, ਮੈਂ ਉਹਨਾਂ ਦੇ ਵਿਚਾਲੇ ਬੈਠ ਕੇ ਆਪ ਖੁਦ kirtan ਸੁਣਨ ਜਾਂਦਾ ਹਾਂ। ਤੈ ਵੈਕੁੰਠ ਜੈ kirtan ਤੇਰਾ, ਤੇ ਮੇਰਾ ਮਨ ਉੱਥੇ ਹੀ ਲੱਗਦਾ ਹੈ। ਜੈ kirtan ਤੇਰਾ ਸਾਧੂ ਗਾਵੇ, ਤੋ ਤੈ ਮੇਰਾ ਮਨ ਲਾਗੈ, ਤੈ ਮੇਰਾ ਮਨ ਲਾਗੈ ਜੀ, ਜੈ kirtan ਤੇਰਾ ਸਾਧੂ ਗਾਵੇ। ਤੈ ਮੇਰਾ ਮਨ ਲਾਗੈ ਜੀ, ਜੈ kirtan ਤੇਰਾ ਸਾਧੂ। ਜੈ kirtan ਤੇਰਾ ਸਾਧੂ ਗਾਵੇ, ਜੈ kirtan ਤੇਰਾ ਸਾਧੂ ਗਾਵੇ। ਤੈ ਮੇਰਾ ਮਨ ਲਾਗੈ ਜਹ kirtan ਤੇਰਾ ਤੈ ਮੇਰਾ ਮਨ ਲਾਗੈ, ਜਹ kirtan ਤੇਰਾ ਸਾਧੂ। ਜਹ kirtan ਤੋ ਜਸ ਗਾਉਂਦੇ ਸਾਧੂ ਮੈਂ ਬੋਲਿਆ ਸੀ, ਇੱਕ ਸੁਣ ਲਿਆ ਸਰਵਣ। ਸਦਨਾ ਟੋਕਰਾ ਚੁੱਕਿਆ ਸੀ, ਟੁਕੜਾ ਟੁਕੜਾ ਮਾਸ ਵੇਚਣ ਵਾਸਤੇ ਚੱਲਿਆ ਸੀ, ਢੰਡੋਰਾ ਦੇਣ, ਲੈ ਲਓ ਕੋਈ ਮਾਸ। ਪਰ ਜਸ ਗਾਉਂਦੇ ਸਾਧੂ ਇੱਕ ਪਾਸੇ ਜਿਵੇਂ ਨਾਰਦ ਨੇ ਤੱਕਿਆ, ਜਸ ਗਾਉਂਦੇ ਸਾਧੂ ਇਹ ਵਾਕ ਅਲਾਈ, ਲੇਖੇ ਦੇਣੇ ਪੈਣੇ ਕਿਉਂ ਬਣਿਆ ਸੁਦਾਈ। ਉਸਨੇ ਛੁਰੀ ਵਗਾਈ, ਸਦਨਾ ਬਣ ਗਿਆ ਸਾਈ। ਫਿਰ ਹੱਦ ਖਿੱਚਤੀ ਬੁਰੀਆਂ ਲਕੀਰਾਂ ਦੀ, ਵਾਹ ਵਾਹ ਮੌਜ ਫਕੀਰਾਂ ਦੀ। ਸਦਨੇ ਨੇ ਛੁਰੀ ਸੁੱਟ ਦਿੱਤੀ, ਸਾਈਂ ਦਾ ਰੂਪ ਅੱਜ ਭਗਤਾਂ ਦੀ ਬਾਣੀ, ਭਗਤ ਬਾਣੀ ਗੁਰੂ ਦੇ ਰੂਪ ਵਿੱਚ ਜਾ ਪਹੁੰਚੇ ਹਨ। ਇਹ ਸੰਤਾਂ ਦਾ ਸੰਗ ਹੈ। ਹਾਂਜੀ, ਬੈਰਾਗ ਕੋ ਸੰਤ ਮਿਲੇ ਬੜਭਾਗੀ। ਮੈਂ ਤੀਜੇ ਵਿਚਾਰ ਤੇ ਸਮਾਂ ਆਪ ਆਨੰਦ ਮਾਣਦੇ ਹੋ ਜਿਸ ਤਰ੍ਹਾਂ ਲੰਘ ਰਿਹਾ ਹੈ। ਇੱਕ ਛਿਨ ਛਿਨ ਮਾਤਰ ਇਹਦੀ ਕੋਈ ਕੀਮਤ ਨਹੀਂ, ਕੋਈ ਤੱਕੜੀ ਤੇ ਤੋਲੇ ਲੱਖਾਂ ਕਰੋੜਾਂ ਅਰਬਾਂ ਰੁਪਇਆ ਦੇ ਕੇ ਵੀ ਇੱਕ ਛਿਨ ਦੀ ਕੀਮਤ ਪਾ ਨਹੀਂ ਸਕਦਾ। ਇਸ ਦਾ ਕੋਈ ਕੀਮਤ ਨਹੀਂ। ਕੀ ਰਤਨ, ਹੀਰੇ ਰਤਨ ਵੀ ਇਹਦੇ ਬਰਾਬਰ ਤੋਲ ਦਿਓ। ਕੀ ਹਨ ਰਤਨ ਜਿੱਥੇ ਹਰੀ ਦਾ kirtan ਹੋ ਰਿਹਾ ਹੈ।